ਅੱਜ ਰਾਤ ਫੱਸ ਗਏ ਕੈਨੇਡਾ ਦੇ ਖਤਰਨਾਕ ਜੰਗਲਾਂ ਵਿੱਚ, ਬੜੀ ਮੁਸ਼ਕਲ ਨਾਲ ਬਚਾਈ ਜਾਨ। ਕਿਉਂਕਿ ਬੱਚੇ ਜੋ ਕੁਝ ਟੀਵੀ 'ਤੇ ਦੇਖਦੇ ਨੇ, ਉਹਨਾਂ ਦਾ ਉਹੀ ਕੁਝ ਕਰਨ ਨੂੰ ਦਿਲ ਕਰਦਾ। ਕਈ ਦਿਨਾਂ ਦਾ ਬੱਚਾ ਜਿੱਦ ਕਰ ਰਿਹਾ ਸੀ ਕਿ ਜੰਗਲ ਦੇ ਵਿੱਚ ਰਾਤ ਨੂੰ ਜਾਣਾ। ਆਖਰ ਉਹਦੀ ਜਿੱਦ ਅੱਗੇ ਝੁਕਦਿਆਂ ਮੈਂ ਰਾਤ ਉਹਨੂੰ ਲੈ ਕੇ ਚਲਾ ਗਿਆ। ਮੋਬਾਇਲ ਦੀ ਲਾਈਟ ਜਗਾ ਕੇ ਜਦੋਂ ਜੰਗਲ ਦੇ ਵਿੱਚ ਗਏ, ਜਿੱਦਾਂ ਹੀ ਅਸੀਂ ਜੰਗਲ ਦੇ ਕਾਫੀ ਅੰਦਰ ਪਹੁੰਚ ਗਏ ਸੀ, ਜਿੱਦਾਂ ਅੰਦਰ ਜਾ ਰਹੇ ਸੀ, ਜਾਨਵਰਾਂ ਦੀਆਂ ਬਹੁਤ ਹੀ ਖਤਰਨਾਕ ਆਵਾਜ਼ਾਂ ਆ ਰਹੀਆਂ ਸਨ, ਬਹੁਤ ਹੀ ਡਰਾਉਣੀਆਂ ਆਵਾਜ਼ਾਂ, ਜਿਸ ਕਾਰਨ ਅਸੀਂ ਘਬਰਾਹਟ ਵਿੱਚ ਉੱਥੋਂ ਬਾਹਰ ਨਿਕਲਣ ਦੀ ਬਜਾਏ ਗਲਤ ਰਸਤੇ ਪੈ ਗਏ। ਔਰ ਜਦੋਂ ਉਸ ਰਸਤੇ ਅੱਗੇ ਵੱਧਦੇ ਗਏ, ਕਿਉਂਕਿ ਸਾਨੂੰ ਇਹ ਨਹੀਂ ਪਤਾ ਸੀ ਕਿ ਗਲਤ ਰਸਤਾ ਚੁਣ ਲਿਆ, ਜਦੋਂ ਰਸਤੇ 'ਤੇ ਅੱਗੇ ਵਧੇ ਤਾਂ ਅੱਗੇ ਉੱਥੇ ਇੱਕ ਡੂੰਘੀ ਨਦੀ ਆ ਗਈ। ਕਿਉਂਕਿ ਰਾਤ ਦਾ ਹਨੇਰਾ ਸੀ, ਮੋਬਾਇਲ ਦੀ ਲਾਈਟ ਨਾਲ ਨੇੜੇ ਹੀ ਥੋੜ੍ਹਾ ਬਹੁਤਾ ਦਿਸਦਾ ਸੀ, ਔਰ ਜੋ ਡੂੰਘੀ ਨਦੀ ਸੀ ਉਹਨੂੰ ਪਾਰ ਕਰਨਾ ਹੀ ਬਹੁਤ ਮੁਸ਼ਕਲ ਸੀ, ਕਿਉਂਕਿ ਸਾਹਮਣੇ ਲਾਈਟਾਂ ਦਿਖ ਰਹੀਆਂ ਸੀ। ਸਾਨੂੰ ਲੱਗਦਾ ਸੀ ਕਿ ਸ਼ੋਰਟਕੱਟ ਜਲਦੀ ਚੱਲ ਜਾਂਗੇ, ਪਰ ਉਹ ਨਦੀ ਨੇ ਸਾਰੇ ਸਾਡੇ ਕੀਤੇ ਕਰਾਏ 'ਤੇ ਪਾਣੀ ਫੇਰ ਦਿੱਤਾ। ਸਾਨੂੰ ਲੱਗਿਆ ਕਿ ਹੁਣ ਤਾਂ ਇੱਥੇ ਜਾਨ ਬਚਾਉਣੀ ਬਹੁਤ ਮੁਸ਼ਕਲ ਆ। ਸੋ ਅਸੀਂ ਕੋਈ ਟਾਈਮ ਉੱਥੇ ਸੋਚਣ ਤੋਂ ਬਾਅਦ ਹੌਸਲਾ ਕਰਕੇ ਵਾਪਸ ਕੋਸ਼ਿਸ਼ ਕੀਤੀ ਪਹਿਲੇ ਰਸਤੇ ਵੱਲ ਆਉਣ ਦੀ, ਪਰ ਜੰਗਲੀ ਜਾਨਵਰਾਂ ਦੀਆਂ ਡਰਾਉਣੀਆਂ ਆਵਾਜ਼ਾਂ ਹੋਰ ਵੀ ਵੱਧ ਆ ਰਹੀਆਂ ਸਨ। ਸੋ ਕਿਵੇਂ ਨਾ ਕਿਵੇਂ ਅਸੀਂ ਉੱਥੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਦੇਖੋ, ਇਹ ਨਦੀ ਦੇ ਕਿਨਾਰੇ ਪਹੁੰਚ ਗਏ ਸੀ। ਇੱਥੋਂ ਵਾਪਸ ਅਸੀਂ ਮੁੜੇ ਔਰ ਦੁਬਾਰਾ ਫਿਰ ਕੋਸ਼ਿਸ਼ ਕੀਤੀ ਕਿ ਜਿਹੜੇ ਰਸਤੇ ਆਪਾਂ ਆਏ ਹਾਂ ਉਸ ਰਸਤੇ ਹੀ ਵਾਪਸ ਜਾਈਏ, ਕਿਉਂਕਿ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਦੇ ਨਾਲ ਅਸੀਂ ਇੰਨੇ ਘਬਰਾਹਟ ਵਿੱਚ ਸੀ ਕਿ ਸਾਨੂੰ ਲੱਗਿਆ ਕਿ ਅੱਜ ਤਾਂ ਬਚਣ ਦਾ ਕੋਈ ਰਾਹ ਨਹੀਂ ਹੈ, ਅੱਜ ਸ਼ਾਇਦ ਹੀ ਕੋਈ ਬਚਾਅ ਹੋਵੇ। ਔਰ ਉੱਥੋਂ ਅਸੀਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ। ਹੌਲੀ ਹੌਲੀ ਆਪਾਂ ਪਹਿਲੇ ਰਸਤੇ ਵੱਲ ਨੂੰ ਆਏ, ਕਿਉਂਕਿ ਮੋਬਾਇਲ ਦੀ ਲਾਈਟ ਅਸੀਂ ਤਾਂ ਜਗਾ ਕੇ ਰੱਖੀ ਕਿ ਹੋ ਸਕਦਾ ਜਾਨਵਰ ਲਾਈਟ ਤੋਂ ਡਰਦੇ ਨਜ਼ਦੀਕ ਨਾ ਆਉਣ। ਪਰ ਸਾਨੂੰ ਇਹ ਸਮਝ ਨਹੀਂ ਲੱਗ ਰਿਹਾ ਸੀ ਕਿ ਸਾਡੀ ਲਾਈਟ ਦੇਖ ਕੇ ਜੋ ਜਾਨਵਰ ਆ ਉਹ ਆਵਾਜ਼ਾਂ ਲਗਾ ਰਹੇ ਨੇ ਕਿ ਜਾਂ ਰੋਜ਼ ਹੀ ਰਾਤ ਨੂੰ ਇੱਦਾਂ ਕਰਦੇ ਨੇ। ਅਸੀਂ ਆਪਣੀ ਘਬਰਾਹਟ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਘਬਰਾਹਟ ਹੋਰ ਹੀ ਵੱਧਦੀ ਜਾ ਰਹੀ ਸੀ। ਪਰ ਜਦੋਂ ਸਾਨੂੰ ਲੱਗਿਆ ਕਿ ਹੁਣ ਅਸੀਂ ਠੀਕ ਰਸਤੇ 'ਤੇ ਵਾਪਸ ਆ ਰਹੇ ਹਾਂ, ਤਾਂ ਫਿਰ ਥੋੜ੍ਹਾ ਜਿਹਾ ਸਾਨੂੰ ਹੌਸਲਾ ਹੋਇਆ, ਕਿਉਂਕਿ ਸਾਨੂੰ ਦਿਖਣ ਲੱਗ ਗਿਆ ਸੀ ਕਿ ਅਸੀਂ ਸਹੀ ਰਸਤੇ 'ਤੇ ਵਾਪਸ ਆ ਰਹੇ ਹਾਂ, ਹੁਣ ਸਾਨੂੰ ਕੋਈ ਖਤਰਾ ਨਹੀਂ। ਜਦੋਂ ਬਾਹਰ ਆਏ ਤਾਂ ਉੱਥੇ ਲਿਖਿਆ ਸੀ ਕਿ ਰਾਤ ਇੱਥੇ ਜਾਣਾ ਮਨ੍ਹਾ।
ਸੋ ਮੇਰੀ ਸਭ ਨੂੰ ਅਪੀਲ ਆ ਕਿ ਜਦੋਂ ਵੀ ਇੱਦਾਂ ਦੀ ਕਿਸੇ ਖਤਰਨਾਕ ਜਗ੍ਹਾ 'ਤੇ ਜਾਵੋ, ਉਹਦੀ ਪੂਰੀ ਜਾਣਕਾਰੀ ਲੈ ਕੇ ਜਾਵੋ। ਸੋ ਅੱਜ ਜਾਨ ਬਚ ਗਈ ਆ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਖੁਸ਼ ਰੱਖੇ।